ਤੇ ਸੰਤ ਤੇਰੇ ਹਨ, ਤੂੰ ਸੰਤਾਂ ਦਾ ਸੰਤ ਰਾਮ ਮੈਂ ਧੀਰ ਕਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ ਹੈ।
ਤੇਰੇ ਸੇਵਕ ਕਾ ਭਉ ਕਿਛ ਨਾਹੀ।
ਹੇ ਪਰਮੇਸ਼ਰ, ਤੇਰੇ ਸੇਵਕਾਂ ਨੂੰ ਕਿਸੇ ਪ੍ਰਕਾਰ ਦਾ ਭੈ ਨਹੀਂ। ਸੱਤ ਪ੍ਰਕਾਰ ਦਾ ਭੈ ਭਾਵੇਂ ਮੰਨਿਆ ਹੈ ਲੋਕਾਂ ਨੇ ਗ੍ਰੰਥਾਂ ਕਾਰਨ ਜੈ ਭੈ ਪਰਲੋਕ ਭੈ ਜਨਮ ਵੇਦਨਾ ਜਾਤ ਅਨ ਰਖਿਆ ਗੁਪਤ ਭੈ ਅਕਸ ਮਾਤਰ ਭੈ ਸਾਤ। ਇਹ ਸੱਤੇ ਪ੍ਰਕਾਰ ਦਾ ਕੋਈ ਵੀ ਭੈ ਨਹੀਂ ਲੱਗਦਾ ਪਿਆਰਿਆਂ ਨੂੰ।
ਜਮ ਨਹੀਂ ਆਵੈ ਨੇਰੇ।
ਹੋਰ ਤਾਂ ਕੀ ਹੋਣਾ ਸੀ, ਜਮਦੂਤ ਵੀ ਨੇੜੇ ਨਹੀਂ ਆ ਸਕਦਾ। ਸੋ ਗੁਰੂ ਕੇ ਪਿਆਰੋ, ਜੱਲਣ ਜੱਟ ਨੇ ਰਾਮ ਸਿੰਘ ਨੂੰ ਭੇਜ ਕੇ ਸ਼ਾਹੂਕਾਰ ਦੇ ਕਲਿਆਣ ਕਰਵਾ ਦਿੱਤੀ ਸੀ, ਨਹੀਂ ਸੀ ਜਮਦੂਤ ਨੇੜੇ ਆ ਸਕਿਆ। ਤੇ ਭਾਈ ਸੰਤ ਜੀ ਨੇ ਅੱਗ ਵਿੱਚ ਗੁਰੂ ਨਾਨਕ ਦੇਵ ਦਾ ਹੁਕਮ ਮੰਨ ਕੇ ਬੈਠ ਗਿਆ ਸੀ ਅਟਲ ਬਟਾਲੇ, ਨਹੀਂ ਸੀ ਰੋਮ ਸਾਰ ਸਕੀ, ਜਮਦੂਤ ਨੇੜੇ ਨਹੀਂ ਸੀ ਆ ਸਕਿਆ। ਨੀਲੇ ਨੂੰ ਅੱਡੀ ਲਾ ਕਰਕੇ ਭੱਠੇ ਤੇ ਚੜਾ ਕੇ ਭੱਟ ਸਾਹਿਬ ਬਣਾ ਦਿੱਤਾ, ਸੇਕ ਨਹੀਂ ਸੀ ਗੁਰੂ ਕੇ ਪਿਆਰੋ ਕਾਲ ਅੱਗ ਲਾ ਸਕੇ। ਐਸਾ ਸਤਿਗੁਰੂ ਪਰਮੇਸ਼ਰ ਦੀ ਜਿਨ੍ਹਾਂ ਤੇ ਕਿਰਪਾ ਹੋਵੇ, ਜਮਦੂਤ ਨੇੜੇ ਨਹੀਂ ਆ ਸਕਦਾ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਮੀਤ, ਅਣਾ ਨਾ ਤੁਮੈ ਛੁਟੈ ਮਿਟ ਨ ਜਾਇਓ ਦੂਤ।
ਰਹਾ
ਧਰਮ ਰਾਜਾ ਵੀ ਹੱਥ ਜੋੜ ਕੇ ਬੇਨਤੀਆਂ ਕਰਦਾ, ਜਮ ਕਾਲ ਮਿਲਿਆ ਦੇ ਭੇਟ ਸੇਵਕ ਨਿਤ ਹੋਈ। ਔਰ ਰਹਾਉ ਵਿਸਰਾਮ ਦੇ ਕੇ ਫਰਮਾਉਂਦੇ ਹਨ ਸਤਿਗੁਰੂ,
ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ,
ਹੇ ਸੁਆਮੀ ਮਾਲਕ, ਜੋ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਗਏ ਹਨ,
ਤਿਨ ਕਾ ਜਨਮ ਮਰਨ ਦੁਖ ਨਾਸਾ।
ਤਿੰਨਾਂ ਦਾ ਜੰਮਣ ਤੇ ਮਰਨ ਦਾ ਜਿੰਨਾ ਦੁੱਖ ਉਹ ਵੀ ਨਾਸਾ ਚਲਿਆ ਗਿਆ। ਤੇ ਜੰਮਣ ਮਰਨ, ਜੰਮਣ ਤੇ ਮਰਨ ਦਾ ਤੇ ਜੰਮਣ ਤੋਂ ਲੈ ਕੇ ਮਰਨ ਤੱਕ ਜਿੰਨਾ ਦੁੱਖ ਹੈ ਸਾਰਾ ਨਾਸਾ ਭਾਵ ਹੋ ਗਿਆ।
ਤੇਰੀ ਬਖਸ਼ ਨਾ ਮੇਟੈ ਕੋਈ,
ਪਰਮੇਸ਼ਰ ਤੇਰੀ ਬਖਸ਼ ਨੂੰ ਕੋਈ ਖੋਹ ਨਹੀਂ ਸਕਦਾ, ਮੇਟ ਨਹੀਂ ਸਕਦਾ, ਜਿੰਨਾ ਤੇ ਦਇਆ ਕਰਦੇ ਨੇ।
ਸਤਿਗੁਰ ਕਾ ਦਿਲਾਸਾ।
ਇਹ ਸਤਿਗੁਰ ਦਾ ਦਿਲਾਸਾ ਭਰੋਸਾ ਹੈ ਪਿਆਰੇ ਦੇ ਮਨ ਵਿੱਚ, ਇਹ ਦਿਲਾਸਾ ਧੀਰਜ ਦਿੱਤੀ ਹੈ ਸਤਿਗੁਰੂ ਜੀ ਨੇ। ਨੌਵੇਂ ਪਾਤਸ਼ਾਹ ਨੂੰ, ਅੱਠਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦੇ ਦਿੱਤੀ ਹੈ ਦਿੱਲੀ ਤੋਂ, ਦਿੱਲੀ ਤੋਂ ਸੰਕਲਪ ਨਾਲ ਹੀ। ਗੁਰੂ ਕੇ ਪਿਆਰੇ ਬਾਈ ਦੇ ਧਾਰੀ ਪਖੰਡੀ ਜ਼ੋਰ ਲਾ ਕੇ ਥੱਕ ਗਏ। ਅਖੀਰ ਸੋ ਉਹਨਾਂ ਦੀ ਬੁਰੀ ਹਾਲਤ ਹੋਈ, ਕੈਸੀ ਹਾਲਤ ਨਾਲ ਉਹਨਾਂ ਦਾ ਮਰਨਾ ਹੋਇਆ। ਭਾਵੇਂ ਆਪਣੀ ਗੁਰਿਆਈ ਨੂੰ ਪ੍ਰਗਟ ਕਰਨ ਵਾਸਤੇ ਲੋਕਾਂ ਨੇ ਗੋਲੀਆਂ ਵੀ ਚਲਾਈਆਂ। ਧੰਨ ਸੱਚੇ ਪਾਤਸ਼ਾਹ ਦੀ ਧੀਰਜ, ਭਲੋ ਧੀਰ ਮਲ ਭਲੋ ਰੇ, ਭਲੋ ਧੀਰ ਮਲ ਭਲੋ ਰੇ ਕਹਿ ਕਰਕੇ ਸਤਿਗੁਰੂ ਗਰੀਬ ਨਵਾਜ਼ ਨੇ ਸਤਿਕਾਰਿਆ ਹੀ ਹੈ। ਜੋ ਪੰਜਵੇਂ ਸਰੂਪ ਦੇ ਬਚਨ ਕਹੇ ਸੀ ਉਹਨਾਂ ਨੂੰ ਪ੍ਰਗਟ ਕਰਕੇ ਵਿਖਾ ਦਿੱਤਾ, ਨਾ ਕੋ ਮੇਰਾ ਦੁਸ਼ਮਣ ਰਿਹਾ, ਨਾ ਹਮ ਕਿਸ ਕੇ ਬੈਰਾਈ। ਇਹਨਾਂ ਪੂਰਨਿਆਂ ਤੇ ਚੱਲੇ ਮੱਖਣ ਸ਼ਾਹ ਲਬਾਣੇ ਵਰਗਿਆਂ ਨੇ, ਭਾਵੇਂ ਗੁਰੂ ਕੇ ਗੁਰ ਸਿੱਖਾਂ ਨੇ ਜਿਹੜਾ ਡੇਰਾ ਲੁੱਟ ਕੇ ਗਿਆ ਲਿਆ ਸੀ ਧੀਰ ਮੱਲ, ਉਹਨੂੰ ਖੋਹ ਕੇ ਵਾਪਸ ਲਿਆਂਦਾ, ਸਤਿਗੁਰੂ ਨੇ ਫੇਰ ਵਾਪਸ ਕਰਵਾ ਦਿੱਤਾ। ਐਸੀ ਨਿਮਰਤਾ ਹੈ ਸਤਿਗੁਰ ਕਾ ਦਿਲਾਸਾ, ਐਸੀ ਧੀਰਜ ਦਿੱਤੀ ਹੈ, ਤੇਰੀ ਬਖਸ਼ ਨਾ ਮੇਟੈ ਕੋਈ। ਹੇ ਪਰਮੇਸ਼ਰ, ਜਿਨ੍ਹਾਂ ਤੇ ਤੂੰ ਬਖਸ਼ਿਸ਼ ਕਿਰਪਾਲਤਾ ਕਰਦੇ ਨੇ, ਕਿਰਪਾ ਕਰਦੇ ਨੇ, ਉਸ ਬਖਸ਼ ਨੂੰ ਕੋਈ ਮੇਟਣ ਨੂੰ ਸਮਰੱਥ ਨਹੀਂ ਹੋ ਸਕਦਾ। ਭਾਵੇਂ ਬਾਈ ਮੰਜੀਆਂ ਲਾ ਕਰਕੇ ਬੈਠ ਗਏ ਪਖੰਡੀ, ਧੂਏ ਦੇ ਪਹਾੜ ਦੇ ਬੱਦਲ ਦੀ ਤਰ੍ਹਾਂ ਉੱਡ ਗਏ।
ਨਾਮ ਧਿਆਇਨ ਸੁਖ ਫਲ ਪਾਇਨ।
ਜਿਹੜੇ ਭਾਈ ਨਾਮ ਧਿਆਨ, ਨਾਮ ਜਿਹੜਾ ਪ੍ਰਸਿੱਧ ਹੈ ਤੇ ਨਾਮ ਜੋ ਵਾਹਿਗੁਰੂ ਮੰਤਰ ਹੈ, ਨਾਮ ਮੋਹ ਜਿਹਦੇ ਚ ਰੱਤੀ ਮਾਤਰ ਮੋਹ ਵੀ ਨਹੀਂ ਹੈ। ਜੇ ਮੋਹ ਹੁੰਦਾ ਤਾਂ ਬਾਜਾਂ ਵਾਲੇ ਵੀ ਰੋ ਪੈਂਦੇ। ਸੱਚੇ ਪਾਤਸ਼ਾਹ ਰੋਏ ਨਹੀਂ। ਮਾਛੀਵਾੜੇ ਦੇ ਜੰਗਲਾਂ ਵਿੱਚ ਵੀ ਭਾਵੇਂ ਸੂਲਾਂ ਦੀਆਂ ਸੇਜਾਂ ਤੇ ਦਿਨ ਗੁਜ਼ਾਰੇ, ਭਾਵੇਂ ਲੰਮੇ ਜੱਟ ਪੂਰੇ ਗਏ ਟਾਹਲੀ ਸਾਹਿਬ ਗੁਰਦੁਆਰੇ, ਉੱਥੇ ਉਸ ਝੋਟੀਆਂ ਦਾ ਦੁੱਧ ਚਵਾ ਕੇ ਵਿਖਾ ਦਿੱਤਾ, ਗਲੀਆਂ ਛੇਕ ਵਾਲੇ ਗੜਵੇ ਵਿੱਚ ਚੋ ਕੇ ਵਿਖਾਇਆ ਵਿਖਾਇਆ।
ਐਸੀ ਕਿਰਪਾ ਕੀਤੀ ਸਤਿਗੁਰੂ, ਰੇਤਾ ਪਾਇਆ ਨਿਕਲ ਜਾਂਦਾ ਹੈ ਤੇ ਦੁੱਧ ਦਾ ਭਰ ਕੇ ਵਿਖਾ ਦਿੱਤਾ। ਸਤਿਗੁਰੂ ਨੇ ਕਿਉਂ ਨਹੀਂ ਸੀ ਦਿੱਤਾ? ਰਾਏਕੋਟ ਦੇ ਲਾਗੇ ਗੁਰਦੁਆਰਾ ਹੈ, ਉੱਥੇ ਜਾ ਕਰਕੇ ਰਾਏ ਕੱਲੇ ਨੇ ਸੁਨੇਹਾ ਦਿੱਤਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ। ਉਸ ਵੇਲੇ ਗੁਰੂ ਕੇ ਪਿਆਰੇ ਤੀਰ ਦੇ ਨਾਲ ਕਾਹੀ ਦਾ ਬੂਟਾ ਪੱਟ ਕਰਕੇ ਜ਼ੁਲਮ ਰਾਜ ਦੀਆਂ ਜੜ੍ਹਾਂ ਪੱਟੀਆਂ, ਪਰ ਵੈਰਾਗ ਨਹੀਂ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਚਨ ਕਹੇ ਹਨ ਸਤਿਗੁਰੂ ਗਰੀਬ ਨਵਾਜ ਨੇ, ਜਿਸ ਕੀ ਬਸਤ ਤਿਸ ਆਗਿਆ ਰਾਖੈ, ਪ੍ਰਭ ਕੀ ਆਗਿਆ ਮਾਨਾ ਮਾਥੈ। ਇਹ ਬਚਨ ਕਹਿ ਕਰਕੇ ਸਤਿਗੁਰੂ ਗਰੀਬ ਨਵਾਜ ਨੇ ਸ਼ੁਕਰ ਕੀਤਾ ਅਕਾਲ ਪੁਰਖ ਦਾ। ਜਦੋਂ ਵੱਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੋਈ ਹੈ, ਮਾਛੀਵਾੜੇ ਦੇ ਜੰਗਲਾਂ ਵਿੱਚ ਸੂਲਾਂ ਦੀਆਂ ਸੇਜਾਂ ਤੇ ਪੈ ਕਰਕੇ ਢੋਲੇ ਪਿਆਰੇ ਪਰਮੇਸ਼ਰ ਨੂੰ ਯਾਦ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਕਹਿ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਮਸਕਾਰ ਕੀਤੀ ਹੈ। ਐਸਾ ਜਿਹੜਾ ਨਾਮ ਉਹ ਜਿਹਦੇ ਵਿੱਚ ਨਹੀਂ ਹੈ ਮੋਹ ਪਰਮੇਸ਼ਰ ਦੇ ਨਾਮ ਵਿੱਚ ਤੇ ਪਰਮੇਸ਼ਰ ਵਿੱਚ, ਨਾਮੀ ਨਾਲੋਂ ਨਾਮ ਵੱਡਾ ਹੋਇਆ ਕਰਦਾ ਹੈ। ਉਹਦਾ ਪਤਾ ਕਿਵੇਂ ਹੈ? ਜਿਵੇਂ ਆਪਾਂ ਇੱਥੇ ਬੈਠੇ ਹਾਂ, ਕਿਸੇ ਵੀ ਸਿੰਘ ਦਾ ਨਾਮ ਲੈ ਕੇ ਕੋਈ ਬਾਹਰੋਂ ਮਿੱਤਰ ਦੋਸਤ ਆਵਾਜ਼ ਮਾਰਦਾ ਹੈ, ਨਾਮੀ ਇੱਥੇ ਬੈਠਾ, ਦੇਹ ਸਰੀਰ ਇੱਥੇ ਹੈ, ਤੇ ਜਿਹੜਾ ਉਹਦਾ ਨਾਮ ਹੈ ਕਿਸੇ ਸਿੰਘ ਦਾ, ਉਹ ਗੁਰੂ ਕੇ ਪਿਆਰੋ ਉਸ ਸਿੰਘ ਦੇ ਮੂੰਹ ਵਿੱਚ ਹੈ। ਪੌਣ ਰੂਪ ਹੋ ਕਰਕੇ ਕੰਨ ਵਿੱਚ ਵੀ ਪ੍ਰਵੇਸ਼ ਹੁੰਦਾ ਹੈ। ਇੰਨੀ ਸ਼ਕਤੀ ਉਸ ਨਾਮ ਵਿੱਚ ਹੈ ਕਿ ਨਾਮੀ ਨੂੰ ਉਠਾ ਕੇ ਉਹ ਨਾਮ ਉਚਾਰਨ ਵਾਲੇ ਦੇ ਕੋਲ ਲੈ ਜਾਂਦਾ ਹੈ। ਇਸੇ ਤਰ੍ਹਾਂ ਨਾਮ ਹੈ ਵਾਹਿਗੁਰੂ ਮੰਤਰ, ਨਾਮੀ ਹੈ ਦਸੇ ਸਰੂਪ। ਜਦੋਂ ਨਾਮ ਨੂੰ ਜਪਾਂਗੇ ਦਸੇ ਸਰੂਪ ਆਪਣੇ ਆਪ ਹੀ ਹਿਰਦੇ ਚੋਂ ਸਾਖਿਆਤ ਹੋ ਆਉਣਗੇ। ਮੱਖਣ ਸ਼ਾਹ ਲੁਬਾਣੇ ਨੇ ਨਾਮੀ ਨੂੰ ਨੂੰ ਗੁਰੂ ਕੇ ਪਿਆਰੇ ਯਾਦ ਕੀਤਾ, ਨਾਮ ਨੂੰ ਯਾਦ ਕੀਤਾ, ਨਾਮੀ ਦੇ ਨਾਮ ਨੂੰ ਯਾਦ ਕੀਤਾ। ਨਾਮੀ ਤਾਂ ਦੇਹ ਸੀ, ਨਾਮੀ ਨੂੰ ਯਾਦ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ। ਆਪ ਨਾਮੀ ਨੇ ਜਾ ਕਰਕੇ ਪਾਣੀ 'ਚ ਮੋਢਾ ਲਾ ਕਰਕੇ ਗੁਰੂ ਕੇ ਪਿਆਰੇ ਜਹਾਜ਼ ਬੰਨੇ ਲਾਇਆ। ਐਸੀ ਨਾਮ ਦੀ ਪ੍ਰਸਿੱਧਤਾ ਹੈ, ਮਸ਼ਹੂਰ ਹੈ, ਜਿਹਦੇ ਵਿੱਚ ਮੋਹ ਨਹੀਂ ਹੈ ਰੱਤੀ ਮਾਤਰ ਤੇ ਨਾ ਆਮ ਆਮ ਨਾਮ ਹੈ ਮੈਲ ਦਾ, ਜਿਹਦੇ ਵਿੱਚ ਵਿਸ਼ੇ ਵਿਕਾਰ ਰੂਪੀ ਮੈਲ ਵੀ ਨਹੀਂ, ਤੇ ਨਾ ਆਮ ਨਾਮ ਹੈ ਪਰਪੰਚ ਦਾ, ਪਰਪੰਚ ਨਾਮ ਹੈ ਸੰਸਾਰ ਦਾ, ਸੰਸਾਰ ਵੀ ਜਿਸ ਪਰਮੇਸ਼ਰ ਦੇ ਵਿੱਚ ਨਹੀਂ ਹੈ। ਐਸੇ ਨਾਮ ਨੂੰ ਕਹਿੰਦੇ ਜਿਹੜੇ ਧਿਆਨ ਤੇ ਆਉਂਦੇ ਹਨ, ਸੁਖ ਫਲ ਪਾਇਨ। ਸੁਖ ਫਲ ਕਿਹੜਾ ਹੈ? ਆਤਮਾ ਆਨੰਦ ਜਾਂ ਬ੍ਰਹਮ ਗਿਆਨ ਦੀ ਪ੍ਰਾਪਤੀ ਰੂਪ, ਪਰੋਖ ਗਿਆਨ ਦੀ ਪ੍ਰਾਪਤੀ ਰੂਪ। ਐਸੇ ਫਲ ਨੂੰ ਪਾਇਨ ਪਿੱਛੇ ਪਾਉਂਦੇ ਸੀ, ਪਾਇਨ ਪਾਉਂਦਿਆਂ ਪਾਇਨ ਪਾਉਣਗੇ ਅੱਗੇ ਨੂੰ।
ਆਠ ਪਹਿਰ ਆਰਾਧੈ,
ਪਰ ਪਿਆਰਿਆ ਪੰਜ ਬਾਣੀਆਂ ਦੇ ਨਿਤਨੇਮ ਕਰ ਲਿਆ ਤੇ ਜਾ ਕੇ ਘਰਾੜੇ ਮਾਰ ਕੇ ਸੌਂ ਗਿਆ, ਇੰਨੇ ਨਾਲ ਨਹੀਂ ਸਰਨਾ। ਆਠ ਪਹਿਰ ਅੱਠੇ ਪਹਿਰੀ ਆਰਾਧਨਾ ਕਰੋ, ਊਰਤ ਬੈਰਤ ਸੋਭਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਇਸ ਤਰ੍ਹਾਂ ਜਪੋ ਵਾਹਿਗੁਰੂ ਨੂੰ।
ਤੇਰੇ ਸਰਣ ਤੇਰਾ ਪਰਵਾਸੈ।
ਇਹ ਸਨਮੁਖ ਅਕਾਲ ਪੁਰਖ ਦੇ ਬੇਨਤੀ ਕਰ ਰਹੇ ਹਨ ਸਤਿਗੁਰੂ ਜੀ, ਹੇ ਪਰਮੇਸ਼ਰ ਤੇਰੀ ਸ਼ਰਨ ਵਿੱਚ ਆ ਕਰਕੇ ਤੇਰਾ ਭਰਵਾਸੇ ਓਟ ਆਸਰੇ ਰਹਿ ਕੇ।
ਪੰਚ ਦੁਸ਼ਟ ਲੈ ਸਾਧੈ,
ਪੰਜ ਦੋਸ਼ ਕਿਹੜੇ ਆ? ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ, ਇਹਨਾਂ ਨੂੰ ਲੈ ਕਰਨ ਰੂਪ ਸਾਧਾ ਸਾਧ ਲਿਆ ਹੈ, ਲੈ ਅਭਾਵ ਕਰਨ ਰੂਪ ਸਾਧਾ ਹੈ ਸਿੱਧ ਕਰ ਲਿਆ ਹੈ, ਇਹਨਾਂ ਨੂੰ ਵਸ ਵਿੱਚ ਕਰ ਲਿਆ ਹੈ। ਹੁਣ ਇੰਦਰੀਆਂ ਕਿਸੇ ਪ੍ਰਕਾਰ ਵੀ ਕਿਸੇ ਪਾਸੇ ਨਹੀਂ ਜਾਂਦੀਆਂ, ਸੰਕੋਚ ਨਹੀਂ ਹਨ ਸਾਰੀਆਂ ਇੰਦਰੀਆਂ। ਐਸਾ ਦੁਸ਼ਟਾਂ ਨੂੰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ, ਸਭ ਸਪਰਸ਼ ਰੂਪ ਰਸ ਗੰਧ ਨੂੰ, ਇਹਨਾਂ ਨੂੰ ਸਾਧ ਲਿਆ ਵਸੀਕਰਨ ਕਰਨ ਰੂਪ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ,
ਹੇ ਪਰਮੇਸ਼ਰ, ਨਾ ਤਾਂ ਸਾਨੂੰ ਸਾਂਖੀਆਂ ਦੇ ਮਤ ਅਨੁਸਾਰ ਕੋਈ ਗਿਆਨ ਹੈ ਤੇ ਨਾ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਪਤੰਜਲੀਆਂ ਦੇ ਮਤ ਅਨੁਸਾਰ ਕੋਈ ਧਿਆਨ ਹੈ, ਨਾ ਸਾਨੂੰ ਨਿਰਗੁਣ ਦੇ ਵਿੱਚ ਨਾ ਸਾਨੂੰ ਕੋਈ ਨਿਰਗੁਣ ਦਾ ਗਿਆਨ ਹੈ ਤੇ ਨਾ ਸਾਨੂੰ ਕੋਈ ਸਰਗੁਣ ਦਾ ਧਿਆਨ ਕਰਨਾ ਆਉਂਦਾ ਹੈ, ਤੇ ਨਾ ਕਰਮ ਕਿਸੇ ਪ੍ਰਕਾਰ ਦਾ ਕੋਈ ਨਿਤ ਨਿਮਿਤ ਪ੍ਰਾਸ਼ਚਿਤ, ਇਸੇ ਤਰ੍ਹਾਂ ਕਾਮਕ ਨਿਖੇਧ ਆਦਿਕ, ਇਹ ਸਾਨੂੰ ਕਰਮ ਵੀ ਕੋਈ ਨਹੀਂ ਕਰਨਾ ਹੁੰਦਾ, ਜੱਗ ਆਦਿਕ ਵੀ।
ਕਿਛ ਕਰਮ ਨਾ ਜਾਣਾ। ਸਾਰ ਨਾ ਜਾਣਾ ਤੇਰੀ,
ਹੇ ਪਰਮੇਸ਼ਰ, ਤੇਰੀ ਸਾਰ ਗਿਆਤ ਵੀ ਨਹੀਂ ਜਾਣਦੇ, ਤੈਨੂੰ ਸਾਰ ਅਸੀਂ ਤੇਰੀ ਸੂਝ ਵੀ ਨਹੀਂ ਸਮਝਣ ਦੀ ਬੁੱਝਣ ਦੀ ਜਾਣਦੇ, ਤੇਰੀ ਸਾਰ ਨਾ ਜਾਣਾ, ਤੇਰੀ ਖਬਰ ਵੀ ਅਸੀਂ ਕੋਈ ਨਹੀਂ ਜਾਣਦੇ ਕਿ ਤੂੰ ਕਿਵੇਂ ਮਿਲਦਾ, ਐਸੇ ਅਸੀਂ ਅਗਿਆਨੀ ਹਾਂ। ਇਹ ਨਿਮਰਤਾ ਪੂਰਵਕ ਬਚਨ ਹੈ ਸਤਿਗੁਰੂ ਜੀ ਦੇ।
ਸਭ ਤੇ ਵੱਡਾ ਸਤਿਗੁਰ ਨਾਨਕ।
ਇਹ ਪੰਕਤੀਆਂ ਜਜਾਸੂ ਮੁਖ ਦੁਆਰਾ ਬੇਨਤੀਆਂ ਕੀਤੀਆਂ ਕਿ ਸਿੱਖਾਂ ਇਸ ਤਰ੍ਹਾਂ ਬੇਨਤੀਆਂ ਕਰ ਅਕਾਲ ਪੁਰਖ ਦੇ ਚਰਨਾਂ ਵਿੱਚ ਸਾਰਿਆਂ ਤੋਂ ਵੱਡੇ ਸਤਿਗੁਰ ਜੋ ਸੱਤ ਤ੍ਰਈ ਕਾਲ ਬਾਅਦ ਰੂਪ ਹੈ, ਸੱਤ ਸਦਾ ਰਹਿਣ ਵਾਲੇ ਹਨ, ਗੁਰ ਚੇਤਨ ਸਰੂਪ ਜੋ ਪਰਮੇਸ਼ਰ ਹੈ, ਗੁਰੂ ਨਾਨਕ ਦੇਵ ਜੀ ਉਹ ਸਾਰਿਆਂ ਤੋਂ ਵੱਡੇ ਹਨ,
ਜਿਨ ਕਲ ਰਾਖੀ ਮੇਰੀ।
ਜਿਨ੍ਹਾਂ ਨੇ ਕਲਯੁਗ ਦੇ ਭਿਆਨਕ ਸਮੇਂ ਦੇ ਸਾਡੀ ਪੈਜ ਪ੍ਰਤਿਗਿਆ ਰੱਖ ਲਈ। ਇਹ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਪਿਆਰਿਓ ਸਿੱਖਾਂ ਨੂੰ ਧੀਰਜ ਦੇਣ ਵਾਸਤੇ ਇਹ ਸ਼ਬਦ ਉਚਾਰਨ ਕੀਤਾ। ਜਿਸ ਵੇਲੇ ਪਿਰਤ ਜੀ ਨੇ ਪੁਕਾਰ ਫਰਿਆਦ ਕੀਤੀ, ਸੋ ਇਸ ਸ਼ਬਦ ਦਾ ਵਿਸਤਾਰ ਬੇਅੰਤ ਹੈ। ਸਾਰੇ ਅਵਤਾਰਾਂ ਦਾ ਨਿਰਣਾ, ਛੇ ਪ੍ਰਕਾਰ ਦੇ ਅਵਤਾਰ, ਪੰਜ ਪ੍ਰਕਾਰ ਦਾ ਨਿਰਣਾ ਉਹਨਾਂ ਦਾ, ਅੱਗੇ ਕਿਵੇਂ ਕਿਵੇਂ ਕਰਾਮਾਤਾਂ ਵਿਖਾਈਆਂ, ਕਿਸ ਤਰ੍ਹਾਂ ਕਿਸ ਤਰ੍ਹਾਂ ਨਿਰਣੇ ਦੇ ਵਿੱਚ। ਸੋ ਸਤਿਗੁਰੂ ਗਰੀਬ ਨਵਾਜ ਨੇ ਸਾਰਿਆਂ ਨਾਲੋਂ ਆਪਣੀ ਬਲ ਸ਼ਕਤੀ ਤਾਕਤ ਨੂੰ ਦੁਨੀਆ 'ਚ ਪ੍ਰਗਟਾਇਆ, ਅਕਾਲ ਪੁਰਖ ਦੇ ਲੜ ਕੌਮ ਨੂੰ ਕਿਵੇਂ ਲਾਇਆ, ਉਹ ਸਾਰਾ ਇਸ ਵਿੱਚ ਕਥਨ ਆਉਂਦਾ ਹੈ। ਸੋ ਕੁਝ ਮਿੰਟਾਂ ਵਾਸਤੇ ਸੋ ਹੁਣ ਜੋ ਗੂਜਰੀ ਰਾਗ ਵਿੱਚ ਜਥੇ ਵਿੱਚ ਚੱਲ ਰਹੀ ਕਥਾ ਹੈ ਲੜੀਵਾਰ, ਥੋੜੇ ਮਿੰਟਾਂ ਵਾਸਤੇ ਦਰਸ਼ਨ ਕਰੀਏ, ਸੁਣੋ।
ਗੋਜਰੀ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਬਿਨ ਜੀਅਰਾ ਰਹਿ ਨਾ ਸਕੈ,
ਗੂਜਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਦੂਜੇ ਘਰ ਸਰਕਾਰ ਦੇ ਵਿੱਚ ਉਚਾਰਦੇ ਹਨ। ਤ੍ਰਿਓ ਰਹਿਤ ਰੂਪ ਬ੍ਰਹਮਾ ਜਾਤੀ ਵਿਜਾਤੀ ਕੋਈ ਗਤ ਭੇਦ ਰਹਿਤ ਹੈ, ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੈ। ਓੰਕਾਰ ਮੰਗਲ ਰੂਪ ਹੈ, ਓੰਕਾਰ ਚਾਰਨੀ ਸੁਰੱਖਿਆ ਕਰਨ ਵਾਲਾ ਓੰਕਾਰ ਸਾਰ ਦਾ ਪ੍ਰਕਾਸ਼ ਹੈ। ਸਤਿਗੁਰਾਂ ਦੇ ਸੱਤ ਸਦਾ ਰਹਿਣ ਵਾਲਾ ਗੁਰ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਸਰੂਪ ਹੈ। ਪਰ ਵਿਸ਼ੇਸ਼ ਕਰਕੇ ਸਾਧ ਸਵਾਦਾਂ ਤੋਂ ਪਰੇ ਹੈ, ਜਿਹੜਾ ਜਪਦਾ ਹੈ ਉਹਨੂੰ ਸਵਾਦਾਂ ਤੋਂ ਪਰੇ ਕਰ ਦਿੰਦੇ ਹਨ। ਕਹਿੰਦੇ ਪ੍ਰਾਪਤ ਕਿਵੇਂ ਹੁੰਦਾ? ਕਹਿੰਦੇ ਸਤਿਗੁਰ ਪ੍ਰਸਾਦ, ਸਤਿਗੁਰਾਂ ਦੇ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਪਰਮੇਸ਼ਰ।
ਹਰ ਬਿਨ ਜੀਅਰਾ ਰਹਿ ਨਾ ਸਕੈ।
ਇਹ ਵਿੱਚ ਵੈਰਾਗਮਈ ਸਤਿਗੁਰੂ ਸੱਚੇ ਪਾਤਸ਼ਾਹ ਉਪਦੇਸ਼ ਦਿੰਦੇ ਹਨ ਸਤਿਗੁਰੂ ਅਕਾਲ ਪੁਰਖ ਦੇ ਚਰਨਾਂ ਨਾਲ ਧਿਆਨ ਨੂੰ ਜੋੜਨ ਵਾਸਤੇ ਕਿ ਜੋ ਸਤਿਗੁਰੂ ਦਾ ਆਪਣਾ ਪ੍ਰਗਟਾਵਾ ਉਹ ਵੀ ਦੱਸਦੇ ਹਨ। ਕਹਿੰਦੇ ਹਰ ਦਿਨ ਹਰੀ ਪਰਮੇਸ਼ਰ ਤੋਂ ਬਿਨਾਂ ਜੀਅਰਾ ਹਿਰਦਾ ਰਹਿ ਨਹੀਂ ਸਕਦਾ।
ਜਿਉ ਬਾਲਕ ਖੀਰ ਆਧਾਰੀ।
ਜਿਵੇਂ ਬਾਲਕ ਬੱਚਾ ਖੀਰ ਦੇ ਆਧਾਰੇ ਆਸਰੇ, ਖੀਰ ਨਾਮ ਦੁੱਧ ਦਾ ਹੈ, ਦੁੱਧ ਦੇ ਆਸਰੇ ਦੁੱਧ ਦੰਦੀਆਂ ਵਾਲਾ ਬੱਚਾ ਰਹਿੰਦਾ ਹੈ। ਇਸੇ ਤਰ੍ਹਾਂ ਹੇ ਪਰਮੇਸ਼ਰ, ਅਸੀਂ ਆਪ ਜੀ ਦੇ ਉਪਦੇਸ਼ ਰੂਪੀ ਦੁੱਧ ਤੋਂ ਬਿਨਾਂ ਬਚ ਨਹੀਂ ਸਕਦੇ, ਤੇਰੇ ਨੰਨੇ ਛੋਟੇ ਬੱਚੇ ਹਾਂ।
ਅਗਮ ਅਗੋਚਰ ਪ੍ਰਭ ਗੁਰਮੁਖ ਪਾਈਐ।
ਉਹ ਗੁਰੂ ਕੇ ਪਿਆਰੇ ਜੋ ਪ੍ਰਭੂ ਪਰਮੇਸ਼ਰ ਹੈ, ਛੇ ਸ਼ਾਸਤਰਾਂ ਦੀ ਗਮਤਾ ਤੋਂ ਪਰੇ ਹੈ, ਮਨ ਦੀ ਗਮਤਾ ਤੋਂ ਵੀ ਪਰੇ ਹੈ ਤੇ ਇੰਦਰੀਆਂ ਤੋਂ ਅਗੋਚਰ ਅਵਿਸ਼ੇ ਹੈ, ਵਿਸ਼ਾ ਨਹੀਂ ਇੰਦਰੀਆਂ ਦਾ। ਉਹ ਪ੍ਰਭੂ ਪਰਮੇਸ਼ਰ ਵਿਆਪਕ ਸਰੂਪ ਹੈ, ਗੁਰਮੁਖ ਪਾਈਐ, ਮੁਖੀ ਗੁਰੂਆਂ ਤੋਂ ਉਸਨੂੰ ਪਾਈਦਾ, ਗੁਰਮੁਖਤਾਈ ਨੂੰ ਧਾਰਨ ਕਰਕੇ ਪਾਈਦਾ।
ਆਪਣੇ ਸਤਿਗੁਰ ਕੈ ਬਲਿਹਾਰੀ।
ਭਾਈ ਆਪਣੇ ਸਤਿਗੁਰੂ ਤੋਂ ਬਲਿਹਾਰਨੇ ਵਾਰਨੇ ਫੇਰਨੇ ਜਾਂਦੇ ਹਾਂ, ਸਾਰਾ ਕੁਝ ਹੀ ਵਾਰ ਦਿੰਦੇ, ਉਹਨੂੰ ਬਲਿਹਾਰ ਕਹੀਦਾ ਹੈ।
ਮਨ ਰੇ ਹਰ ਕੀਰਤ ਤਰ ਤਾਰੀ।
ਮਨ ਰੇ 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 ਹੇ ਮੇਰੇ ਮਨ, ਆਪਣੇ ਮਨ ਦੇ ਪਰਥਾਏ ਕਹਿਣਾ ਤਿੰਨ ਪ੍ਰਕਾਰ ਦਾ ਵਕਤਾ ਹੁੰਦਾ ਹੈ, ਇੱਕ ਉੱਤਮ ਤੇ ਇੱਕ ਮੱਧਮ ਤੇ ਇੱਕ ਕਨਿਸ਼ਟ। ਉੱਤਮ ਵਕਤਾ ਹੁੰਦਾ ਆਪਣੇ ਮਨ ਦੇ ਪਰਥਾਏ ਤੇ ਉਪਦੇਸ਼ ਸਾਰਿਆਂ ਨੂੰ ਸਾਂਝਾ ਹੋਣਾ, ਜਿਵੇਂ ਬਚਨ ਕਹੇ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ, ਉਹਨੂੰ ਉੱਤਮ ਵਕਤਾ ਚਾਹੀਦਾ ਹੈ। ਆਪਣੇ ਮਨ ਨੂੰ ਸਮਝਾਉਣ ਦੇ ਬਹਾਨੇ ਤੇ ਦੂਜਿਆਂ ਦੀ ਵੀ ਕਲਿਆਣ ਕਰਨ ਵਾਲਾ ਉਪਦੇਸ਼ ਹੋਣਾ। ਤੇ ਮੱਧਮ ਵਕਤਾ ਹੁੰਦਾ ਗੰਗਾ ਤੇ ਗਏ ਤੇ ਗੰਗਾ ਰਾਮ, ਜਮਨਾ ਤੇ ਗਏ ਤੇ ਜਮਨਾ ਰਾਮ। ਜੇ ਤਾਂ ਚੰਗੇ ਟਿਕਾਅ ਵਾਲਿਆਂ ਦਾ ਪ੍ਰਚਾਰ ਸੁਣਿਆ ਤੇ ਉੱਥੇ ਵਿਰਾਗ ਨਹੀਂ ਕਰ ਦਿੱਤਾ। ਜੇ ਦੇਹਧਾਰੀ ਪਖੰਡੀਆਂ ਦਾ ਕਦੇ ਜੋੜ ਵੇਖਿਆ ਉੱਥੇ ਉਹੋ ਜਿਹਾ ਬੋਲ ਪਏ, ਤੇ ਜੇ ਕਦੇ ਮੋਨੇ ਘੋਨੇ ਆ ਤੇ ਇੱਥੇ ਖੰਡਨ ਨਹੀਂ ਕਰਨਾਗਾ, ਉਹਨਾਂ ਦਾ ਗੁਰਮਤਿ ਦਾ ਦ੍ਰਿੜਤਾ ਨਾਲ ਪ੍ਰਚਾਰ ਨਾ ਕਰ ਸਕਣਾ ਤੇ ਉਹਨਾਂ ਵੱਲ ਦਾ ਪ੍ਰਚਾਰ ਕਰੀ ਜਾਣਾ, ਬੜੇ ਚੰਗੇ ਆ ਜੀ, ਬੜੇ ਲੈ ਕੇ ਦ੍ਰਿੜਤਾ ਨਾਲ ਸੱਚ ਕਹਿਣ ਦੀ ਜੁਰਤ ਨਾ ਹੋਣੀ, ਉਹਨੂੰ ਮੱਧਮ ਵਕਤਾ ਕਹਿੰਦੇ ਹਨ। ਕਨਿਸ਼ਟ ਵਕਤਾ ਉਹ ਹੁੰਦਾ ਕਿਸੇ ਨੂੰ ਉਪਦੇਸ਼ ਦੇਣਾ ਤੇ ਉਹਨੇ ਧਾਰਨ ਨਾ ਕਰਨਾ, ਡਾਂਗ ਸੋਟਾ ਫੜ ਕੇ ਮਗਰ ਤੁਰੇ ਫਿਰਨਾ ਕਿ ਤੈਨੂੰ ਮੈਂ ਜ਼ਰੂਰ ਹੀ ਸਮਝਾ ਕੇ ਜਾਵਾਂਗਾ, ਉਹਨੂੰ ਕਨਿਸ਼ਟ ਵਕਤਾ ਕਹਿੰਦੇ ਆ। ਧੰਨ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਉੱਤਮ ਵਕਤੇ ਨੂੰ ਉੱਤਮਤਾਈ ਦੇਣ ਵਾਲੇ। ਮਨ ਦੇ ਅਰਥ ਬੜੇ ਹਨ। ਮਨ ਨਾਮ ਹੈ ਪਿਆਰੇ ਦਾ, ਤੇ ਮਨ ਨਾਮ ਹੈ ਮੰਤਰ ਦਾ, ਮਨ ਨਾਮ ਹੈ ਮੰਨਣ ਦਾ, ਮਨ ਨਾਮ ਹੈ ਸ਼੍ਰੋਮਣੀ ਦਾ, ਤੇ ਮਨ ਨਾਮ ਹੈ ਗੁਰੂ ਕੇ ਪਿਆਰੋ ਮਨ ਦਾ, ਮਨ ਨਾਮ ਹੈ ਮਨ ਵੱਟੇ ਦਾ। ਇਹ ਵੱਖਰੇ ਵੱਖਰੇ ਪ੍ਰਕਾਰ ਹਨ। ਜਿਵੇਂ ਮਾਝ ਰਾਗ ਦੇ ਵਿੱਚ ਬਾਰਾਂ ਮਾਹ ਵਾਲੇ ਨੇ ਬਚਨ ਕਹਿਆ, ਪੋਖ ਤੁਖਾਰ ਨਾ ਵਿਆਪੈ ਕੰਠ ਮਿਲਿਆ ਹਰ ਨਾਉ। ਹੁਣ ਤੁਖਾਰ ਨਾਮ ਹੈ ਠੰਡ ਦਾ, ਤੁਖਾਰ ਨਾਮ ਹੈ ਬਰਫ਼ ਦਾ। ਬਰਫ਼ ਤੇ ਠੰਡ ਦਾ ਅੰਤਰ ਹੁੰਦਾ ਕੁਝ ਕੁ, ਕਿਉਂਕਿ ਬਰਫ਼ ਜਿਹੜੀ ਹੈ ਉਹ ਢਿੱਲੇ ਰੂਪ ਵਿੱਚ ਸੋ ਮੋਟੇ ਆਕਾਰ ਵਿੱਚ ਦਿਸਦੀ ਹੈ, ਉਹਨੂੰ ਹੱਥ ਲਾਈਏ ਤੇ ਠੰਡ ਲੱਗਦੀ ਹੈ, ਤੇ ਠੰਡ ਦੀ ਰੁੱਤ ਹੋਵੇ ਉਹਦਾ ਆਕਾਰ ਕੋਈ ਨਹੀਂ ਹੁੰਦਾ ਤੇ ਠੰਡ ਪ੍ਰਤੀਤ ਮਹਿਸੂਸ ਹੁੰਦੀ ਸਰੀਰ ਨੂੰ। ਇਸ ਵਾਸਤੇ ਠੰਡ ਦਾ ਤੇ ਬਰਫ਼ ਦਾ। ਤੁਖਾਰ ਨਾਮ ਹੈ ਊਠ ਦਾ ਬੋਤੇ ਦਾ, ਤੇ ਤੁਖਾਰ ਨਾਮ ਹੈ ਸੰਦੂਕ ਦਾ। ਇਹ ਅਰਥ ਕਰਨ ਵਾਲਾ ਇਸ ਅਰਥ ਕਰੀ ਜਾਵੇ ਕਿ ਪੋਖ ਤੁਖਾਰ ਨਾਲ ਵਿਆਪਈ ਊਠ ਨਹੀਂ ਚੰਬੜਦਾ ਤੇ ਨਰੋਲ ਅਰਥ ਗੁਰੂ ਕੇ ਪਿਆਰੋ ਗਲਤ ਹੋਵੇਗਾ। ਸੋ ਮਹਾਰਾਜ ਆਪਣੇ ਮਨ ਦੇ ਪ੍ਰਸਾਂ ਕਹਿੰਦੇ, ਮਨ ਰੇ ਹਰ ਕੀਰਤ ਤਰ ਤਾਰੀ, ਹੇ ਮੇਰੇ ਮਨਾ, ਹੇ ਮਨੁੱਖ, ਹੇ ਪਿਆਰੇ ਗੁਰਸਿੱਖ, ਹਰੀ ਪਰਮੇਸ਼ਰ ਦੀ ਕੀਰਤ ਭਗਤੀ ਕਰ, ਫਿਰ ਤੂੰ ਤਰ ਤਾਰੀ। ਤਾਰੀ ਮਾਰ ਕੇ ਤਰ ਜਾ ਸੰਸਾਰ ਰੂਪੀ ਸਮੁੰਦਰ ਤੋਂ, ਆਸਾ ਰੂਪੀ ਨਦੀ ਤੋਂ ਪਾਰ ਉਤਰਨ ਵਾਸਤੇ ਆਪਣੀ ਭਗਤੀ ਰੂਪ ਬੇੜੀ ਤੇ ਚੜ੍ਹ ਕਰਕੇ ਪਾਰਲੇ ਕਿਨਾਰੇ ਤੇ ਉਤਰ ਜਾ। ਰਾਗ ਤੇ ਦਵੈਸ ਰੂਪੀ ਨਾਲਿਆਂ ਤੋਂ ਤਰਨ ਵਾਸਤੇ ਪ੍ਰੇਮ ਰੂਪੀ ਤੁਲੇ ਤੇ ਬੈਠ ਜਾ। ਸੰਸਾਰ ਰੂਪੀ ਸਮੁੰਦਰ ਤੋਂ ਤਰਨ ਵਾਸਤੇ ਵਾਹਿਗੁਰੂ ਨਾਮ ਜਹਾਜ਼ ਤੇ ਜਪਣ ਰੂਪ ਅਸਵਾਰੀ ਕਰਕੇ ਤਰ ਜਾ। ਮਨ ਵੇ ਹਰ ਕੀਰਤ ਤਰ ਤਾਰੀ। ਰੇ ਮੇਰੇ ਮਨਾ, ਜੇ ਤੂੰ ਤਰਨਾ ਚਾਹੁੰਦਾ ਹੈ ਤਾਂ ਹਰੀ ਦਾ ਕੀਰਤ ਜਸ ਕਰਿਆ ਕਰ, ਕੀਰਤ ਭਗਤੀ ਕਰਿਆ ਕਰ, ਫਿਰ ਤੂੰ ਤਰ ਤਾਰੀ ਤਰ ਜਾਵੇਂਗਾ ਤਾਰੀ ਮਾਰ ਕੇ ਆਸਾ ਰੂਪੀ ਨਦੀ ਤੋਂ। ਮਨ ਰੇ ਹਰ ਕੀਰਤ ਤਰ ਤਾਰੀ, ਤਾਰੀ ਨਾਮ ਹੈ ਬੇੜੀ ਦਾ, ਤੇ ਇਸ ਤਰ੍ਹਾਂ ਬੇੜੀ ਤੇ ਬਹਿ ਕੇ ਆਪ ਵੀ ਤਰ ਜਾ ਤੇ ਭਗਤੀ ਰੂਪ ਬੇੜੀ ਬਣਾ ਕਰਕੇ ਹੋਰਨਾਂ ਨੂੰ ਵੀ ਤਾਰਨ ਵਾਲਾ ਬਣ ਜਾ ਹਰੀ ਦਾ ਕੀਰਤ ਭਗਤੀ ਜਸ ਕਰਕੇ।
ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ,
ਭਾਈ ਗੁਰਮੁਖ ਬਣ ਕੇ ਅੰਮ੍ਰਿਤ ਰੂਪੀ ਨਾਮ ਜਲ ਨੂੰ ਪਾਉਣਾ ਕਰੋ ਸਤਿਗੁਰੂ ਦੇ ਪਾਸੋਂ। ਕੌਣ ਪ੍ਰਾਪਤ ਕਰਦਾ ਹੈ ਜੀ?
ਜਿਨ ਕਉ ਕਿਰਪਾ ਤੁਮਾਰੀ।
ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਤੇ ਤੁਹਾਡੇ ਜਿਨ੍ਹਾਂ ਤੇ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਹੋਵੇ ਬੇਨਤੀਆਂ ਕਰੋ। ਹੇ ਅਕਾਲ ਪੁਰਖ, ਜਿਨ੍ਹਾਂ ਤੇ ਆਪ ਜੀ ਦੀ ਕਿਰਪਾ ਹੈ ਉਹੀ ਅੰਮ੍ਰਿਤ ਨਾਮ ਰੂਪੀ ਜਲ ਨੂੰ ਪਾ ਸਕਦੇ ਹਨ।
ਰਹਾਉ। ਸਨਕ ਸਨੰਦਨ ਨਾਰਦ ਮੁਨ ਸੇਵੈ,
ਉਸ ਪਰਮੇਸ਼ਰ ਨੂੰ ਸਾਰੀ ਸ੍ਰਿਸ਼ਟੀ ਨੂੰ ਸਿਮਰਨ ਕਰਦਿਆਂ ਵਿਖਾਉਂਦੇ ਹਨ। ਸਨਕ, ਸਨੰਦਨ, ਸਨਾਤਨ ਤੇ ਸੰਤ ਕੁਮਾਰ, ਇਹ ਜਿਹੜੇ ਸਾਰੇ ਹਨ ਬਰਮੇ ਦੇ ਪੁੱਤਰ। ਇੱਕ ਵਾਰੀ ਬਰਮੇ ਦਾ ਖਿਆਲ ਬਣਿਆ, ਕਹਿਣ ਲੱਗਾ ਕਿ ਪੁੱਤਰ ਤੁਸੀਂ ਆਹ ਕੰਮ ਸੰਭਾਲੋ ਤੇ ਮੈਂ ਭਗਤੀ ਕਰ ਲਵਾਂ। ਚੌਹਾਂ ਨੇ ਰਾਇ ਕੀਤੀ, ਸਨਕ, ਸਨੰਦਨ, ਸਨਾਤਨ ਤੇ ਸੰਤ ਕੁਮਾਰ ਨੇ। ਕਹਿਣ ਲੱਗੇ ਬਾਪੂ ਜੀ ਸਾਨੂੰ ਸਲਾਹ ਕਰ ਲੈਣ ਦਿਓ। ਸਲਾਹ ਕੀਤੀ, ਕਹਿਣ ਲੱਗੇ ਪਿਤਾ ਨੂੰ ਕੋਈ ਦੁੱਖ ਹੋਇਆ ਸ੍ਰਿਸ਼ਟੀ ਪੈਦਾ ਕਰਦੇ ਆ, ਇਸ ਵਾਸਤੇ ਇਹ ਤਾਂ ਸਾਰਾ ਫਸਣ ਵਾਲਾ ਕੰਮ ਹੀ ਹੈ ਤੇ ਆਪਾਂ ਨੂੰ ਭਗਤੀ ਕਰਨੀ ਚਾਹੀਦੀ ਹੈ, ਇਹ ਕੰਮ ਨਹੀਂ ਸੰਭਾਲਣਾ ਚਾਹੀਦਾ। ਇਕੱਠੇ ਹੋ ਕੇ ਆ ਗਏ, ਕਹਿਣ ਲੱਗੇ ਪਿਤਾ ਜੀ ਸ੍ਰਿਸ਼ਟੀ ਦਾ ਕੰਮ ਜਿਹੜਾ ਰਚਣ ਦਾ ਇਹ ਤੁਸੀਂ ਸੰਭਾਲੋ, ਅਸੀਂ ਤਾਂ ਸੰਭਾਲ ਨਹੀਂ ਸਕਦੇ, ਸਾਨੂੰ ਤਾਂ ਭਗਤੀ ਚੰਗੀ ਲੱਗਦੀ ਹੈ। ਇਹ ਕਹਿ ਕਰਕੇ ਬਾਹਰ ਨਿਕਲ ਗਏ ਸੀ। ਐਸੀ ਹਾਲਤ ਹੋਈ ਸੀ। ਸੋ ਸਨਕ ਸਨੰਦਨ ਤੇ ਚਾਰੇ ਭਰਾ ਤੇ ਨਾਰਦ ਮੁਨੀ ਵਰਗੇ ਵੀ ਸਾਰੇ ਸੇਵਦੇ ਯਾਦ ਕਰਦੇ ਹਨ।
ਅਨ ਦਿਨ ਜਪਤ ਰਹੈ ਬਨਵਾਰੀ।
ਜੋ ਬਨਵਾਰੀ ਸੰਸਾਰ ਬਾਗ ਦਾ ਵਾਲੀ ਹੈ ਉਹ ਉਸ ਨੂੰ ਦਿਨੇ ਰਾਤ ਜਪਦੇ ਆ, ਪੰਜ ਸਾਲ ਦੀ ਅਵਸਥਾ ਵਿੱਚ ਰਹਿੰਦੇ ਹਨ।
ਸਰਣਾਗਤ ਪ੍ਰਹਿਲਾਦ ਜਨ ਆਏ,
ਪਰ ਹੈ ਲਾਲ ਭਗਤ ਜੀ ਜਨ ਪਿਆਰੇ ਜਿਹੜੇ ਹੋਏ ਹਨ, ਇਹ ਤੇਰੀ ਸ਼ਰਨ ਨੂੰ ਆ ਕਰਕੇ ਗਤ ਪ੍ਰਾਪਤ ਹੋਏ ਪਰਮੇਸ਼ਰ। ਜਦੋਂ
ਤਿਨ ਕੀ ਪੈਜ ਸਵਾਰੀ।
ਤਦੋਂ ਪਰਮੇਸ਼ਰ ਆਪ ਜੀ ਦੇ ਪੈਜ ਪ੍ਰਤੱਗਿਆ ਸਵਾਰ ਲਏ, ਬਣਾ ਕੇ ਰੱਖ ਲਏ।
ਅਲਖ ਨਿਰੰਜਨ ਏਕੋ ਵਰਤੈ,
ਉਹ ਅਸੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ, ਲਖਣ ਤੋਂ ਰਹਿਤ ਹੈ। ਸੋ ਸ਼ਕਤੀ ਬਿਰਤੀ ਦੁਆਰਾ ਉਹਦਾ ਕਥਨ ਨਹੀਂ ਕੀਤਾ ਜਾ ਸਕਦਾ। ਮਾਇਆ ਕਾਲਖ ਤੋਂ ਰਹਿਤ ਸੁ ਸਰੂਪ ਹੈ, ਉਹ ਇੱਕੋ ਪਰਮੇਸ਼ਰ ਸਾਰਿਆਂ ਵਿੱਚ ਵਰਤ ਰਿਹਾ ਹੈ।
ਏਕਾ ਜੋਤ ਮੁਰਾਰੀ।
ਮੁਰ ਆਲਕ ਦੈਂਤਾਂ ਨੂੰ ਮਾਰਨ ਵਾਲਾ ਉਹ ਇੱਕੋ ਜੋਤੀ ਸਰੂਪ ਵਾਹਿਗੁਰੂ ਹੈ। ਅਰੂੜ ਬਿਰਤੀ ਕਰਕੇ ਇਸਦਾ ਪਤਾ ਲੱਗਦਾ
ਸਭ ਜਾਚਕ ਤੂੰ ਏਕੋ ਦਾਤਾ।
ਸਾਰੇ ਮੰਗਤੇ ਹਨ ਪਰਮੇਸ਼ਰ ਵਾਹਿਗੁਰੂ, ਤੂੰ ਇੱਕੋ ਦਾਤਾਂ ਦੇਣ ਵਾਲਾ ਹੈ ਜੀਵਨ ਮੁਕਤੀ ਦੀਆਂ।
ਮੰਗਹਿ ਹਾਥ ਪਸਾਰੀ।
ਸਾਰੇ ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਹੱਥ ਅੱਡ ਕੇ ਵੀ ਤੇ ਮਨ ਦੇ ਸੰਕਲਪ ਤੇ ਵਿਕਲਪ ਰੂਪੀ ਹੱਥਾਂ ਨੂੰ ਅੱਡ ਅੱਡ ਕੇ ਸਾਰੀ ਦੁਨੀਆ ਮੰਗਦੀ ਤੇਰੇ ਪਾਸੋਂ।
ਭਗਤ ਜਨਾ ਕੀ ਊਤਮ ਬਾਣੀ।
ਪਰਮੇਸ਼ਰ ਦੇ ਪਿਆਰਾ ਭਗਤ ਦੇ ਉਤਮ ਸ੍ਰੇਸ਼ਟ ਬਾਣੀ ਹੈ। ਸੁਰ ਨਰ ਕੀ ਬਾਣੀ ਗਾਵੇ ਕੋਈ ਨ ਮੇਟਾ ਭਾਈ।
ਗਾਵਹਿ ਅਕਥ ਕਥਾ ਨਿਤ ਨਿਆਰੀ।
ਗਾਵੇ ਗਾਉਂਦੇ ਹਨ, ਕਥਨ ਤੋਂ ਕਥਾ ਰਹਿਤ ਹੈ, ਨਿਤਾ ਪ੍ਰਤੀ ਨਿਆਰੀ ਅਨੋਖੀ ਹੈ ਪਰਮੇਸ਼ਰ ਦੀ ਕਥਾ, ਤੇ ਪਰਮੇਸ਼ਰ ਦੇ ਪਿਆਰਿਆਂ ਦੀ ਕਥਾ ਵੀ ਅਨੋਖੀ ਹੈ। ਉਹਦਾ ਰੂਪ ਹੋਣ ਕਰਕੇ ਨਿਰਗੁਣ ਕਥਾ ਕਥਾ ਹੈ ਹਰ ਕੇ ਭਜ ਮਿਲ ਸੰਗਤ ਸਾਧੂ ਜਨ ਕੇ, ਸਭ ਤੋਂ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਐਸੀ ਪਰਮੇਸ਼ਰ ਦੀ ਅਮੋਲਕ ਕਥਾ ਬਾਕੀ ਕਹਾਣੀਆਂ ਕਿੱਸਿਆਂ ਕਿੱਸਿਆਂ ਨਾਲੋਂ।
ਸਫਲ ਜਨਮ ਭਇਆ ਤਿਨ ਕੇਰਾ।
ਤਿੰਨਾਂ ਦਾ ਗੁਰੂ ਕੇ ਪਿਆਰੇ ਜਨਮ ਸਫਲ ਹੋ ਗਿਆ।
ਆਪ ਤਰੇ ਕੁਲ ਤਾਰੀ।
ਆਪ ਤਾਂ ਤਾਰੀ ਗਏ ਹੈ, ਬਾਕੀ ਕੁਲਾਂ ਵੀ ਤਾਰ ਦਿੱਤੀਆਂ ਭਗਤ ਜਨਾਂ ਕੇ ਇੱਕ ਹੀ ਕੋਲ ਉਧਾਰੇ।
ਮਨਮੁਖ ਦੁਬਦਾ ਦੁਰਮਤ ਵਿਆਪੇ।
ਜਿਹੜੇ ਮਨਮੁਖ ਲੋਕ ਹੈ ਉਹ ਦੁਚੁੱਤੇ ਪੁਣੇ ਵਿੱਚ ਪੈ ਕਰਕੇ ਖੋਟੀ ਮੱਤ ਵਿੱਚ ਹੀ ਲੱਗੇ ਰਹਿੰਦੇ ਹਨ ਹਰ ਵੇਲੇ। ਮੱਥਾ ਟੇਕੀਏ ਕਿ ਨਾ ਟੇਕੀਏ, ਅੰਮ੍ਰਿਤ ਛਕੀਏ ਕਿ ਨਾ ਛਕੀਏ, ਕਿੱਥੋਂ ਜਾ ਕਰਕੇ ਛਕੀਏ, ਕਿਹਦਾ ਅੰਮ੍ਰਿਤ ਚੰਗਾ ਹੈ, ਕਿਹਦਾ ਅੰਮ੍ਰਿਤ ਮਾੜਾ ਹੈ। ਇਹ ਦੁਬਿਧਾ ਪੁਣੇ ਵਿੱਚ ਪੈ ਕਰਕੇ ਕੋਈ ਪਹਾੜਾਂ 'ਚ ਮੱਥੇ ਮਾਰੀ ਜਾਂਦਾ ਹੈ, ਕੋਈ ਲਾਲ ਰੰਗ ਦੇ ਕੁੜਤੇ ਕੱਪੜੇ ਪਹਿਨ ਕਰਕੇ ਕਹਿੰਦਾ ਸਾਡੇ ਕੋਲੋਂ ਕਲਿਆਣ ਮਿਲਦੀ ਹੈ। ਸੋ ਗੁਰੂ ਕੇ ਪਿਆਰੋ, ਐਸੇ ਪਖੰਡਵਾਦ ਵਾਲੇ ਜਿਹੜੇ ਲੋਕ ਹਨ ਉਹਨਾਂ ਮਗਰ ਲੱਗ ਕਰਕੇ ਮਨਮੁਖ ਲੋਕ, ਮਨਮੁਖ ਦੇ ਕੋਈ ਸਿੰਗ ਨਹੀਂ ਹੁੰਦੇ, ਕੋਈ ਪੂਛ ਨਹੀਂ ਹੁੰਦੀ। ਮਨਮੁਖ ਦੇ ਲੱਛਣ ਹੀ ਇਹ ਆ ਗੁਰੂ ਕੇ ਪਿਆਰੇ, ਜਿਹੜਾ ਆਪਣੇ ਮਨ ਨੂੰ ਮੁਖੀ ਸਮਝਦਾ, ਕਹਿੰਦਾ ਮੇਰੇ ਮਨ ਵਰਗਾ ਤਾਂ ਹੋਰ ਕੋਈ ਨਹੀਂ, ਮੇਰਾ ਮਨ ਮੰਨੇਗਾ ਤੇ ਅੰਮ੍ਰਿਤ ਛਕ ਲਵਾਂਗਾ, ਮੇਰਾ ਮਨ ਤਾਂ ਇਉਂ ਕਹਿੰਦਾ ਅਜੇ ਨਹੀਂ ਅੰਮ੍ਰਿਤ ਛਕਣਾ, ਅਜੇ ਨਹੀਂ ਪ੍ਰੀਤੀ ਛੱਡਣੀ। ਉਹਨੂੰ ਮਨਮੁਖ ਕਹਿੰਦੇ। ਜਿਹੜੇ ਮਨਮੁਖ ਲੋਕ ਹੈ ਉਹ ਦੁਬਿਧਾ ਦੁਚਿੱਤੇ ਪੁਣੇ ਚ ਲੱਗ ਕਰਕੇ ਤੇ ਦੁਰਮਤ ਖੋਟੀ ਮੱਤ ਵਿੱਚ ਹੀ ਵਿਆਪਦੇ ਹਨ, ਹਰ ਵੇਲੇ ਲੱਗਦੇ ਹਨ।
ਜਿਨ ਅੰਤਰ ਮੋਹ ਗੁਬਾਰੀ।
ਜਿਨ੍ਹਾਂ ਦੇ ਅੰਦਰ ਗੁਰੂ ਕੇ ਪਿਆਰੋ ਮੋਹ ਦਾ ਗਾੜਾ ਹਨੇਰਾ ਹੈ।
ਸੰਤ ਜਨਾ ਕੀ
ਸੰਤਾਂ ਮਹਾਤਮਾ ਦੀ ਕਥਾ ਕਰੇ ਚੰਗੀ ਲੱਗਦੀ ਨਹੀਂ, ਭਾਵੇਂ ਗੁਰੂ ਕੀ ਬਾਣੀ ਦੀ ਕਥਾ ਕਰਦੇ ਹੋ ਤਾਂ ਵੀ ਕਹਿੰਦੇ ਨਹੀਂ ਕਰਨ ਦੇਣੀ ਗੁਰਦੁਆਰੇ ਵਿੱਚ।
ਹੋਏ ਡੂਬੇ ਸਣ ਪਰਵਾਰੀ।
ਉਹ ਸਣੇ ਪਰਿਵਾਰ ਦੇ ਗੁਰੂ ਕੇ ਪਿਆਰੇ ਡੁੱਬਣਗੇ, ਅੰਤ ਦੇ ਸਮੇਂ ਦੇ ਡੁੱਬ ਗਏ ਪਿੱਛੇ ਜਿਨ੍ਹਾਂ ਨੇ ਨਿੰਦਿਆ ਕੀਤੀ ਹੈ ਪਿਆਰਿਆਂ ਦੀ, ਗੁਰੂ ਕੀ ਬਾਣੀ ਦੇ।
ਨਿੰਦਕ ਨਿੰਦਾ ਕਰ ਸੰਤ ਜਨਾ ਕੀ ਕਥਾ ਨਾ ਭਾਵੈ।
ਫੇਰ ਪੜੋ ਇਹ ਪੰਕਤੀ। ਉਹਨੂੰ ਪਰਮੇਸ਼ਰ ਦੇ ਸੰਤ ਜਿਹੜੇ ਸ਼ਾਂਤ ਆਤਮਾ ਹਨ ਤੇ ਜਨਾਂ ਜਿਹੜੇ ਪਿਆਰੇ ਹਨ, ਉਹਨਾਂ ਦੀ ਕਥਾ ਕਹਾਣੀਆਂ ਚੰਗੀਆਂ ਨਹੀਂ ਲੱਗਦੀਆਂ, ਸੁਣਨੀਆਂ ਪਸੰਦ ਨਹੀਂ ਕਰਦੇ ਕਿ ਕੰਨਾਂ ਵਿੱਚ ਐਵੇਂ ਸਤਾਰੀ ਆਵਾਜ਼।
ਹੋਏ ਡੂਬੇ ਸਣ ਪਰਵਾਰੀ।
ਉਹ ਗੁਰੂ ਕੇ ਪਿਆਰੇ ਸਮੇਤ ਪਰਿਵਾਰ ਦੇ ਡੁੱਬ ਗਏ। ਜਿਹੜਾ ਆਪਣਾ ਦੈਵੀ ਸੰਪਦਾ ਪਰਿਵਾਰ ਸੀ, ਇਸ ਦਾ ਤਿਆਗ ਕਰਕੇ ਆਸਰੀ ਸੰਪਦਾ ਦੇ ਪਰਿਵਾਰ ਦੇ ਸਹਿਤ ਹੋਣ ਕਰਕੇ ਗੁਰੂ ਕੇ ਪਿਆਰੇ ਸਾਰੇ ਡੁੱਬ ਗਏ ਅਗਿਆਨੀ।
ਨਿੰਦਕ ਨਿੰਦਾ ਕਰ ਮਲ ਧੋਵੈ।
ਜਿਹੜੇ ਨਿੰਦਕ ਲੋਕ ਹਨ, ਉਹ ਨਿੰਦਿਆ ਕਰਕੇ ਪਰਾਈ ਮਲ ਧੋਂਦੇ ਹਨ, ਮੈਲ ਨੂੰ ਧੋਂਦੇ ਹਨ। ਜਿਵੇਂ ਔਰ ਸਾਖੀ ਆਉਂਦੀ ਆ ਜੈ ਰਾਜੇ ਦੀ, ਉਹ ਨਿੰਦਿਆ ਨਾਲ ਹੀ ਰੂੜੀ ਖਾ ਗਏ ਸੀ ਨਿੰਦਕ ਸਾਰੇ। ਨਿੰਦਿਆ ਉਹਦਾ ਨਾਮ ਹੁੰਦਾ ਹੈ ਜੇ ਗਊ ਤੇ ਭੇਡ ਦੋ ਇਕੱਠੀਆਂ ਖੜੀਆਂ ਹਨ, ਗਊ ਨੂੰ ਭੇਡ ਕਹੀਏ ਤੇ ਭੇਡ ਨੂੰ ਗਊ ਕਹਿ ਦਈਏ, ਉਹਦਾ ਨਾਮ ਹੈ ਨਿੰਦਿਆ, ਅਣਹੋਈ ਚੀਜ਼ ਕਹਿ ਦੇਣੀ। ਤੇ ਜੇ ਸੱਚ ਹੈ ਗੁਰੂ ਕੇ ਪਿਆਰੇ, ਸੱਚ ਕਹਿਣ ਤੋਂ ਸੰਕੋਚ ਨਹੀਂ ਕਰਨੀ, ਭਾਵੇਂ ਕਿੱਡਾ ਵੀ ਕੋਈ ਖੱਬੀ ਖਾਨ ਹੋਵੇ, ਉਹਦਾ ਨਾਮ ਨਿੰਦਿਆ ਨਹੀਂ ਹੁੰਦਾ, ਸੱਚ ਹੁੰਦਾ। ਸੱਚ ਕੌੜਾ ਬਹੁਤ ਲੱਗਦਾ ਹਰ ਇੱਕ ਨੂੰ। ਨਿੰਦਕ ਨਿੰਦਾ ਕਰ ਮਲ ਧੋਵੈ, ਨਿੰਦਕ ਲੋਕ ਨਿੰਦਿਆ ਕਰਕੇ ਬਗਾਨੀ ਮੈਲ ਹੀ ਧੋਂਦੇ ਹਨ।
ਉਹ ਮਲ ਭਖ ਮਾਇਆ ਧਾਰੀ।
ਉਹ ਕਹਿੰਦੇ ਨਿੰਦਿਆ ਕਰਨ ਰੂਪ ਮੈਲ ਨੂੰ ਖਾਂਦਾ, ਭੱਖ ਖਾਂਦਾ ਤੇ ਮਾਇਆ ਧਾਰੀ ਜਿਹੜਾ ਹੈ, ਮਾਇਆ ਧਾਰੀ ਬਹੁਤ ਨਿੰਦਿਆ ਕਰਦਾ। ਸਾਧ ਵਿਹਲੇ ਤੁਰੇ ਫਿਰਦੇ ਆ, ਕਾਰਾਂ ਤੇ ਚੜੇ ਫਿਰਦੇ ਆ, ਇਹਨਾਂ ਨੂੰ ਕੀ ਲੋੜ ਸੀ ਕਾਰਾਂ ਦੀ, ਇਹਨਾਂ ਨੂੰ ਕੀ ਲੋੜ ਸੀ ਸੁੰਦਰ ਗੁਰਦੁਆਰੇ ਬਣਾਉਣ ਦੀ, ਕੀ ਲੋੜ ਸੀ ਇਹਨਾਂ ਨੂੰ ਇੰਨਾ ਪ੍ਰਚਾਰ ਕਰਨ ਦੀ। ਸੋ ਕਹਿੰਦੇ ਜਿਹੜੇ ਐਸੇ ਮਾਇਆ ਧਾਰੀ ਲੋਕ ਉਹ ਮਲ ਭੱਖ, ਉਹ ਗੁਰੂ ਕੇ ਪਿਆਰੋ ਮੈਲ ਨੂੰ ਭੱਖਰ ਕਰਦੇ ਹਨ। ਇਸੇ ਤਰ੍ਹਾਂ ਹੀ ਉਹ ਮਲ ਭੱਖ ਮਾਇਆ ਧਾਰੀ। ਸੋ ਗੁਰੂ ਕੇ ਪਿਆਰੇ ਬਗਾਨਿਆਂ ਦੀ ਨਿੰਦਿਆ ਕਰਨ ਰੂਪ ਇਸ ਮੈਲ ਨੂੰ ਖਾਂਦਿਆਂ ਨੇ, ਜਿਵੇਂ ਭਗਤ ਜੀ ਨੇ ਰਸਨਾ ਤੋਂ ਬਚਨ ਕਹੇ ਹੈ, ਨਿੰਦਕ ਹਮਰੇ ਕੱਪੜੇ ਧੋਵੇ, ਜਿਵੇਂ ਬਚਨ ਕਹੇ ਹਨ। ਸੋ ਗੁਰੂ ਕੇ ਪਿਆਰੇ ਨਿੰਦਾ ਕਰੇ ਸੋ ਹਮਰਾ ਮੀਤ, ਨਿੰਦਕ ਮਾਹਿ ਹਮਾਰਾ ਚੀਤ, ਨਿੰਦਕ ਸੋ ਜੋ ਨਿੰਦਾ ਲੋਰਾ ਹਮਰੇ, ਨਿੰਦਕ ਸੋ ਜੋ ਨਿੰਦਾ ਹੋ ਰਹਾ ਹੈ। ਇਹ ਬਚਨ ਭਗਤ ਨੇ ਗੁਰੂ ਕੇ ਪਿਆਰੇ ਕਹੇ ਹਨ। ਸੋ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਨਿੰਦਕ ਲੋਕ ਹਨ, ਨਿੰਦਿਆ ਕਰਨ ਵਾਲੇ, ਉਹ ਨਿੰਦਿਆ ਕਰ ਕਰਕੇ ਬਗਾਨਿਆਂ ਦੀ ਮੈਲ ਹੀ ਧੋਂਦੇ ਰਹਿੰਦੇ ਹਨ, ਜਿਨ੍ਹਾਂ ਨੇ ਮਾਇਆ ਹਿਰਦੇ ਧਾਰਨ ਕੀਤੀ ਹੋਈ ਜਾਂ ਦਿਨੇ ਰਾਤ ਮਾਇਆ ਮਾਇਆ ਕਰਦੇ ਫਿਰਦੇ ਹਨ।
ਸੰਤ ਜਨਾਂ ਕੀ ਨਿੰਦਾ ਵਿਆਪੇ,
ਉਹ ਸੰਤਾਂ ਮਹਾਤਮਾ ਪਿਆਰਿਆਂ ਦੀ ਨਿੰਦਾ ਵਿੱਚ ਹਰ ਵੇਲੇ ਦਿਨ ਬਤੀਤ ਕਰਦੇ ਆ, ਦਿਨ ਰਾਤ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਨਿੰਦਿਆ ਕਰਨ ਤੋਂ ਬਿਨਾਂ। ਥਾਵਾਂ ਥਾਵਾਂ ਤੇ ਜਾ ਕਰਕੇ ਚੁਗਲੀਆਂ ਤੇ ਜ਼ੋਰ ਦਿੱਤਾ, ਕੀ ਵਿਗਾੜ ਲੈਣਗੇ।
ਨਾ ਉਰਵਾਰ ਨਾ ਪਾਰੀ।
ਸਤਿਗੁਰੂ ਜੀ ਕਹਿੰਦੇ ਨਾ ਉਹਨਾਂ ਦਾ ਉਰਵਾਰ ਆਹ ਆਹ ਲੋਕ ਸੁਧਰੇਗਾ ਤੇ ਨਾ ਪਾਰੀ ਪਰਲੋਕ ਵਿੱਚ ਉਹਨਾਂ ਦਾ ਕਿਤੇ ਭਲਾ ਹੋਵੇਗਾ, ਮੂੰਹ ਕਾਲਾ ਹੋਵੇਗਾ ਦੋਹਾਂ ਲੋਕਾਂ ਦੇ ਵਿੱਚ ਨਿੰਦਕਾਂ ਦਾ। ਸੋ ਮਹਾਰਾਜ ਨੇ ਅਸ਼ਟਪਦੀ ਜਿਹੜੀ ਤੇਰ੍ਹਵੀਂ ਉਚਾਰਨ ਕੀਤੀ ਆ, ਉਹ ਪੜ੍ਹ ਕੇ ਵੇਖੀਏ ਨਿੰਦਕ ਦੀ ਕੈਸੀ ਹਾਲਤ ਹੁੰਦੀ ਆ। ਸੰਤ ਕਾ ਨਿੰਦਕ ਮਹਾ ਅਤਤਾਈ, ਇਹ ਲੱਛਣ ਕਹਿਆ ਆਤਤਾਈ ਹੁੰਦਾ ਹੈ। ਸੋ ਸ਼ਾਸਤਰਹੀਣ ਕੋ ਮਾਰ ਆਗ ਲਗਾਏ ਬਿਖ ਦੇ ਹੀ, ਸ਼ਾਸਤਰਹੀਣ ਕੋ ਮਾਰ ਧਨ ਭੂਮੀ ਇਸਤਰੀ ਰਹਿ ਆਤਤਾਈ ਦੋਏ ਚਾਰ।